ਸਾਵਧਾਨ! ਗਾਰਡ! ਸਲਾਮੀ ਛੱਤ! ਗਾਰਡ! ਬਾਜੂ ਛੱਤ! ਗਾਰਡ! आपके नीचे हाजिर है श्रीमान। ਗਾਰਡ!
ਬੋਲੇ ਸੋ ਨਿਹਾਲ।
ਲੋਕ ਨਿਰਮਾਣ ਵਿਭਾਗ ਵੱਲੋਂ।
ਜੀ, ਅੱਜ ਇਹ ਜਿਹੜਾ ਉਦਘਾਟਨ ਹੋਇਆ, ਇਹ ਸਾਡੇ ਤਹਿਸੀਲ ਕੰਪਲੈਕਸ, ਇਹਦੇ ਉੱਤੇ ਦੋ ਜਿਹੜੀਆਂ ਫਲੋਰਸ ਹੋਰ ਬਣਨਗੀਆਂ, ਉਹਦੇ 'ਚ ਹੋਰ ਸਾਡੇ ਆਫਿਸ ਜਿੰਨੇ ਹਾਰਟੀਕਲਚਰ ਤੇ ਹੋਰ ਬਾਕੀ ਆਫਿਸਿਸ ਆ ਜਾਣਗੇ ਤੇ ਨਾਲ ਹੀ ਜਿਹੜੇ ਪੁਰਾਣੇ ਸਾਡੇ ਦਫ਼ਤਰ ਹੈ, ਉਹਨਾਂ ਦੀ ਵੀ ਰੈਨੋਵੇਸ਼ਨ ਹੋਣੀ ਹੈ। 5 ਕਰੋੜ 70 ਲੱਖ ਦੇ ਕਰੀਬ ਜਿਹੜਾ ਹੈਗਾ ਵੀ ਟੋਟਲ ਅਮਾਉਂਟ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਲਹਿਰ ਉਹਨਾਂ ਨੇ ਚਲਾਈ ਹੋਈ ਹੈ ਕ੍ਰਾਂਤੀ ਦੀ, ਇੱਕ ਡਿਵੈਲਪਮੈਂਟ ਦੀ, ਉਹ ਸਾਡੇ ਚਮਕੌਰ ਸਾਹਿਬ 'ਚ ਨਜ਼ਰ ਆ ਰਹੀ ਹੈ ਤੇ ਇਹਦੇ ਨਾਲ ਸਾਡੇ ਜਿੰਨੇ ਵੀ ਬਾਸ਼ਿੰਦੇ ਨੇ, ਉਹਨਾਂ ਨੂੰ ਬਹੁਤ ਵੱਡਾ ਇੱਕ ਫਾਇਦਾ ਹੋਊਗਾ।
ਚਾਹੋਗੇ ਚਮਕੌਰ ਸਾਹਿਬ ਪੁੱਜੇ ਹੋ ਅੱਜ, ਕਿਹੜੇ ਕਿਹੜੇ ਜਿਹੜੇ ਹੈਗੇ ਨੀਂਹ ਪੱਥਰ ਰੱਖ ਰਹੇ ਹੋ?
ਹਾਂਜੀ, ਅੱਜ ਅਸੀਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਉੱਤੇ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਮੁਗਲਾਂ ਖਿਲਾਫ ਲੜਦਿਆਂ ਉਹ ਲਾਸਾਨੀ ਸ਼ਹਾਦਤਾਂ ਦਿੱਤੀਆਂ ਨੇ, ਉਸ ਧਰਤੀ ਉੱਤੇ ਅਸੀਂ ਲਗਭਗ 10 ਕਰੋੜ ਦੇ ਜਿਹੜੇ ਪ੍ਰੋਜੈਕਟ ਨੇ, ਉਹ ਸਾਡੇ ਮੁਕੰਮਲ ਹੋ ਗਏ ਨੇ। ਇਹ ਜਿਹੜੀ ਲੋਕੇਸ਼ਨ ਉੱਤੇ ਅਸੀਂ ਖੜੇ ਹਾਂ, ਇਹ ਪੈਸੇਂਜਰ ਟਰਮੀਨਲ ਹੈ, ਬੱਸ ਅੱਡਾ, ਜਿਹੜਾ ਅਤੀ ਆਧੁਨਿਕ ਤਰੀਕੇ ਨਾਲ 3.5 ਕਰੋੜ ਤੋਂ ਉੱਪਰ ਦੀ ਲਾਗਤ ਨਾਲ ਪੰਜਾਬ ਸਰਕਾਰ ਵੱਲੋਂ, ਟੂਰਿਜ਼ਮ ਵਿਭਾਗ ਵੱਲੋਂ ਇਹਦੇ ਜਿਹੜੇ ਕਾਰਜ ਨੇ ਉਹ ਨੇਪਰੇ ਚਾੜ੍ਹੇ ਗਏ ਨੇ ਤੇ ਬੜੀ ਵਧੀਆ ਸਹੂਲਤ ਹੈ ਇਸ ਜਗ੍ਹਾ ਉੱਤੇ, ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ, ਜਿੱਥੇ ਲਿਫਟਾਂ ਅੰਦਰ ਲੱਗੀਆਂ ਹੋਈਆਂ ਨੇ, ਕੈਫੇਟੇਰੀਆ ਅੰਦਰ ਬਣਿਆ ਹੋਇਆ ਹੈ ਤੇ ਇਸ ਤੋਂ ਬਿਨਾਂ ਅਸੀਂ ਜਿਹੜੀਆਂ ਲਾਇਬ੍ਰੇਰੀ ਦੀ ਸਥਾਪਨਾ ਉਹ ਵੀ ਕਰ ਰਹੇ ਹਾਂ। ਜਿੰਨੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਚਮਕੌਰ ਸਾਹਿਬ ਦੀ ਧਰਤੀ ਤੇ, ਉੱਥੇ ਅਸੀਂ ਸਾਰਿਆਂ ਦੇ ਵਿੱਚ ਸੋਲਰ ਜਿਹੜਾ ਪਲਾਟ ਆ ਉਹ ਲਗਾ ਰਹੇ ਹਾਂ। ਸੋ ਬਹੁਤ ਸਾਰੇ ਜਿਹੜੇ ਕਾਰਜ ਨੇ, ਵਿਆਖਿਆ ਕੇਂਦਰ, ਤਾਂ ਕਿ ਜਿਹੜੇ ਟੂਰਿਸਟ ਸੈਲਾਨੀ ਬਾਹਰੋਂ ਆ ਰਹੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਪ੍ਰਚਾਰ ਲਈ, ਜਾਣਕਾਰੀ ਲਈ, ਸਾਰਿਆਂ ਦੇ ਲਈ ਜਿਹੜਾ ਵਿਆਖਿਆ ਕੇਂਦਰ ਦੀ ਵੀ ਸਥਾਪਨਾ ਕੀਤੀ ਗਈ ਹੈ। ਤਕਰੀਬਨ 10 ਕਰੋੜ ਦੀ ਲਾਗਤ ਨਾਲ ਜਿਹੜੇ ਸਾਰੇ ਕਾਰਜ ਨੇ ਉਹ ਮੁਕੰਮਲ ਕੀਤੇ ਗਏ ਨੇ ਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਚਮਕੌਰ ਸਾਹਿਬ ਦੀ ਧਰਤੀ ਤੇ ਵਸਦੇ ਲੋਕਾਂ ਨੂੰ ਇਹਨਾਂ ਕਾਰਜਾਂ ਲਈ ਵਧਾਈ ਦਿੰਦੀ ਹਾਂ।
ਮੈਡਮ, ਇਸੇ ਸਿਟੀ ਸੈਂਟਰ।